ਅਸੀਂ ਸ਼ਬਦਾਂ ਨਾਲ ਜੁੜੇ ਹੋਏ ਹਾਂ ਜੀ। ਸਾਡੀ ਤਾਂ ਕਿਤੇ ਗਲਤੀ ਨਾਲ ਸਕੂਲ 'ਚ ਕਾਪੀ ਵੀ ਥੱਲੇ ਡਿੱਗ ਜੇ, ਅਸੀਂ ਉਸ ਕਾਪੀ ਨੂੰ ਚੱਕ ਕੇ ਮੱਥੇ ਨਾਲ ਲਾ ਕੇ ਉਹਨੂੰ ਚੁੰਮਦੇ ਹਾਂ। ਅਸੀਂ ਅੱਖਰਾਂ ਨੂੰ ਇੰਨਾ ਪਿਆਰ ਕਰਦੇ ਹਾਂ। ਗੁਰਮੁਖੀ ਸਾਡੀ ਲਿਪੀ ਦਾ ਨਾਮ ਹੈ, ਮਤਲਬ ਗੁਰੂ ਦੇ ਮੂੰਹੋਂ ਨਿਕਲਿਆ, ਗੁਰੂ ਦੇ ਮੁਖੋਂ ਨਿਕਲੀ ਹੋਈ ਗੁਰਮੁਖੀ, ਸਾਡੀ ਲਿਪੀ ਗੁਰਮੁਖੀ ਹੈ। ਸੋ ਗੁਰੂ ਸਾਹਿਬ ਨੇ ਸਾਨੂੰ ਸ਼ਬਦ ਗੁਰੂ ਦਿੱਤਾ ਤੇ ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦੇ ਵਿੱਚ ਸ਼ਬਦ ਗੁਰੂ ਤੋਂ ਵੱਡਾ ਕੋਈ ਗੁਰੂ ਹੋਊਗਾ। ਬਿਲਕੁਲ ਸਹੀ ਹੈ ਕਿ ਅਸੀਂ ਉਹਨਾਂ ਨੂੰ ਇੱਕ ਜਿੰਦਾ ਗੁਰੂ ਮੰਨਦੇ ਹਾਂ। ਇਸੇ ਕਰਕੇ ਅਸੀਂ ਅੰਗ ਕਹਿੰਦੇ ਹਾਂ, ਪੱਤਰੇ ਨਹੀਂ ਕਹਿੰਦੇ, ਅੰਗ ਕਹਿੰਦੇ ਹਾਂ। ਗੁਰੂ ਸਾਹਿਬ ਦੇ ਇੰਨੇ ਅੰਗ ਇੱਥੋਂ ਮਿਲੇ, ਅੰਗ ਜਿਉਂਦੇ ਜੀ ਦੇ ਮਿਲ ਸਕਦੇ ਨੇ, ਪਰ ਜੋ ਪਿਛਲੇ ਕਈ ਸਾਲਾਂ ਤੋਂ ਘਟਨਾਵਾਂ ਹੋਈਆਂ, ਹਰ ਇੱਕ ਦੇ ਹਿਰਦੇ ਵਲੂੰਧਰੇ ਗਏ, ਭਾਵੇਂ ਉਹ ਹਿੰਦੂ ਧਰਮ ਨਾਲ ਸੰਬੰਧਿਤ ਹੈ, ਸਨਾਤਨ ਨਾਲ ਸੰਬੰਧਿਤ ਹੈ, ਜੈਨ ਧਰਮ ਨਾਲ ਸੰਬੰਧਿਤ ਹੈ, ਮੁਸਲਿਮ ਧਰਮ ਨਾਲ ਸੰਬੰਧਿਤ ਹੈ। ਸੋ ਇਸ ਕਰਕੇ ਇਹ ਕਾਨੂੰਨ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਮਿਸਾਲੀ ਸਜ਼ਾ ਨਹੀਂ ਮਿਲੂਗੀ, ਆਪਣੇ ਸਿਆਣੇ ਕਹਿੰਦੇ ਜੀ, ਕਾਂ ਮਾਰ ਕੇ ਟੰਗਣਾ ਪਊਗਾ, ਤਾਂ ਹਟੂਗਾ ਕੰਮ।